ਸਰ ਕੀ ਕਹਿਣਾ ਤੁਹਾਡਾ 47ਵੇਂ ਮਲੇ ਵਿਖਾ ਕੇ ਕੋਲੋਂ ਸਭ ਤੋਂ ਪਹਿਲਾਂ মিডিਆ ਦਾ ਧੰਨਵਾਦ ਜੋ ਅੱਜ ਉਹਰੇ ਕਵਰੇਜ ਕਰਨ ਲਈ ਤੁਸੀਂ ਪੀਪੀਐਸ ਨਾਬਾ ਦੇ ਗਰਾਊਂਡ ਦੇ ਵਿੱਚ ਪਹੁੰਚੇ ਹੋ ਅੱਜ 47ਵੇਂ ਲਿਬਰਲਸ ਜੀਐਸ ਬੈਂਸ ਜਿਹੜਾ 올 ਇੰਡੀਆ ਹਾਕੀ ਟੂਰਨਾਮੈਂਟ ਜੋ ਕਿ ਨਾਬਾ ਵਿਖੇ ਹੋ ਰਿਹਾ ਇਹਦੇ ਵਿੱਚ ਮੇਰੇ ਨਾਲ ਪਹੁੰਚੇ ਸਾਡੇ ਨਾਬਾ ਦੇ ਐਮਐਲਏ ਸਤਕਾਰਯੋਗ ਗੁਰਦੇਵ ਸਿੰਘ ਦੇਮਾਨ ਜੀ ਸਾਡੇ ਡਿਸਟ੍ਰਿਕਟ ਪਲਾਨਿੰਗ ਬੋਰਡ ਪਟਿਆਲਾ ਦੇ ਚੇਅਰਮੈਨ ਜਸਸੀ ਸੋਈਆਂ ਵਾਲਾ ਜੀ ਤੇ ਅੱਜ ਇਸ ਟੂਰਨਾਮੈਂਟ ਦੀ ਜਿਹੜੇ ਮੇਨ ਜੋ ਜਿੰਦجان ਨੇ ਜੋ ਇਹਦੇ ਆਰਗੇਨਾਈਜ਼ਰ ਨੇ ਡਾਕਟਰ ਡੀ ਐਸ ਸ਼ਰਮਾ ਜੀ ਜੋ ਮੇਰੇ ਨਾਲ ਖੜੇ ਨੇ ਜੋ ਹੈਡਮਾਸਟਰ ਨੇ ਬੀਪੀਐਸ ਨਾਬਾ ਦੇ ਸਰਦਾਰ ਜੈ ਸਿੰਘ ਗਿੱਲ ਜੀ ਜੋ ਚੀਫ ਸੈਕਟਰੀ ਰਿਟਾਇਰਡ ਨੇ ਪੰਜਾਬ ਚੇਅਰਮੈਨ ਨਾਬਾ ਫਾਊਂਡੇਸ਼ਨ ਦੇ ਤੇ ਜਿੰਨੀ ਵੀ ਇਸ ਮਤਲਬ ਈਵੈਂਟ ਦੀ ਆਰਗੇਨਾਈਜੇਸ਼ਨ ਦੀ ਟੀਮ ਹੈ ਜਿਹੜੀ ਆਰਗੇਨਾਈジング ਟੀਮ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਮੈਨੂੰ ਪਤਾ ਲੱਗਿਆ ਕਿ ਪੰਜਾਬ ਦੀ ਸਾਡੀ ਸਭ ਤੋਂ ਪੁਰਾਣੀ ਇਹ ਮਤਲਬ ਕਿ ਟੂਰਨਾਮੈਂਟ ਕਰਵਾਉਣ ਵਾਲੀ ਫਾਊਂਡੇਸ਼ਨ ਹੈ ਜਿਹੜੀ ਕਿ ਆਲਮੋਸਟ 1970s ਤੋਂ ਇਹ ਜਿਹੜੀ ਟੂਰਨਾਮੈਂਟ ਆਰਗੇਨਾਈਜ਼ ਕਰਵਾ ਰਹੀ ਹੈ ਔਰ ਇਸ ਦੇ ਵਿੱਚੋਂ ਜਿਹੜੇ ਖਿਡਾਰੀ ਖੇਡ ਕੇ ਜਾਂਦੇ ਨੇ ਉਹ ਉਹ ਆਪਣੇ ਨਾਸਰਫ ਜਿਸ ਟੀਮ ਦੇ ਹੁੰਦੇ ਨੇ ਉਹਦਾ ਬਲਕਿ ਆਪਣੇ ਏਰੀਏ ਦਾ ਆਪਣੇ ਪੰਜਾਬ ਦਾ ਨਾਮ ਹੈ ਜਿਹੜਾ ਦੁਨੀਆ ਭਰ ਦੇ ਵਿੱਚ ਰੌਸ਼ਨ ਕਰਦੇ ਨੇ ਸੋ ਇਸ ਮੌਕੇ ਦੇ ਉੱਤੇ ਅੱਜ ਮੈਨੂੰ ਪਹੁੰਚ ਕੇ ਮੁੱਖ ਮਹਿਮਾਨ ਦੀ ਤੌਰ ਤੇ ਬੜਾ ਚੰਗਾ ਲੱਗਿਆ ਮੈਂ ਇੱਕ ਗੱਲ ਉਰੋ ਹੋਰ ਕਹਿਣੀ ਚਾਹੂੰਗਾ ਜਿੱਥੇ ਮੈਂ ਜੀਐਸ ਬੈਂਸ ਜੋ ਆਲ ਇੰਡੀਆ ਹਾਕੀ ਟੂਰਨਾਮੈਂਟ ਹੁੰਦਾ ਉੱਤੇ ਉਹਦੀ ਸਲਾਘਾ ਕਰ ਰਿਹਾ ਹਾਂ ਮੈਂ ਉਰੇ ਪੀਪੀਐਸ ਨਾਪਾ ਦੀ ਵੀ ਸ਼ਲਾਘਾ ਕਰਨੀ ਜਾਊਂਗਾ ਜਿੱਥੇ ਜਿਹੜਾ ਸਾਡਾ ਦੋ ਤਰ੍ਹਾਂ ਦਾ ਐਂਟੀਕ ਤੇ ਮਾਡਰਨਾਈਜੇਸ਼ਨ ਦਾ ਸਮੇਲ ਜੋ ਦੇਖਣ ਨੂੰ ਮਿਲ ਰਿਹਾ ਉਰੇ ਪੰਜਾਬ ਦਾ ਜੋ ਵਿਰਾਸਤ ਹੈ ਐਂਟੀਕਨੈਸ ਉਹ ਵੀ ਇਸ ਸਕੂਲ ਦੇ ਵਿੱਚ ਇਸ ਗਰਾਊਂਡ 'ਚ ਸਾਨੂੰ ਦੇਖਣ ਨੂੰ ਮਿਲੀ ਔਰ ਜੋ ਮਾਡਰਨਾਈਜੇਸ਼ਨ ਹੈ ਉਹ ਵੀ ਇੱਕ ਬੜਾ ਜ਼ਬਰਦਸਤ ਮਲਗਾ ਮਿਸ਼ਨ ਸਾਨੂੰ ਜੋ ਦੇਖਣ ਨੂੰ ਮਿਲੇ ਸੋ ਆਈ ਵਿਸ਼ ਮੈਂ ਦਿਲੋਂ ਚਾਹਨਾ ਹੈ ਕਿ ਸਾਡੇ ਜਿਹੜੇ ਇੰਸਟੀਟਿਊਟਸ ਨੇ ਇਹ ਦਿਨ ਦੁਗਣੀ ਰਾਤ ਚੌਕਣੀ ਤਰੱਕੀ ਕਰਨ ਔਰ ਮੈਂ ਦਿਲੋਂ ਚਾਹਨਾ ਹੈ ਕਿ ਜੋ ਜੀਐਸ ਬੈਂਸ ਜੋ ਟੂਰਨਾਮੈਂਟ ਹਾਲ ਨੇੜੀਆ ਹਾਕੀ ਟੂਰਨਾਮੈਂਟ ਦੀ ਕੰਪਲੀਟ ਜਿਹੜੀ ਮੈਨੇਜਮੈਂਟ ਟੀਮ ਹੈ ਪਰਮਾਤਮਾ ਉਹਨੂੰ ਚੜ੍ਹਦੀ ਕਲਾ ਚ ਰੱਖੇ ਇਸੇ ਤਰੀਕੇ ਨਾਲ ਜਿਵੇਂ 1970s ਤੋਂ ਉਹ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਾਉਂਦੇ ਆ ਰਹੇ ਨੇ ਆਲਮੋਸਟ 54 ইয়ারਸ ਦੇ ਆਸ-પાસ ਹੋ ਚੱਲੇ ਐਦਾਂ ਹੀ ਆਉਣ ਵਾਲੇ ਸਮੇਂ 'ਚ ਵੀ ਇਸੇ ਤਰੀਕੇ ਨਾਲ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕਰਾਉਂਦੇ ਰਹਿਣ ਔਰ ਜਿਹੜੇ ਬੱਚੇ ਅੱਜ ਉਹ ਖੇਡ ਰਹੇ ਨੇ ਜਿਹੜੀ ਟੀਮ ਜੀ ਅੱਜ ਫਾਈਨਲ ਮੈਚ ਸੀ ਜੋ ਮੈਂ ਦੇਖਣ ਗਿਆ ਤਾਂ ਉਹਦੇ ਚ ਪੰਜਾਬ ਪੁਲਿਸ ਤੇ ਨਾਲ ਬੀਐਸਐਫ ਨੇ ਜੋ ਮੈਚ ਖੇਡਿਆ ਜਿਹਦੇ ਚ ਪੰਜਾਬ ਪੁਲਿਸ ਜੇਤੂ ਰਹੀ ਤਾਂ ਮੈਂ ਕੰਗ੍ਰੈਚੂਲੇਟ ਵੀ ਕਰਦਾ ਜਿੱਤੀ ਹੋਈ ਜਿਹੜੀ ਟੀਮ ਪੰਜਾਬ ਪੁਲਿਸ ਦਾ ਔਰ ਜਿਹੜੀ ਸੈਕੰਡ ਰਨਰ ਆਪਾਈ ਹੈ ਬੀਐਸਐਫ ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ ਹਾਂ ਕਿਉਂਕਿ ਇੱਕ ਇਹਦੇ ਨਾਲ ਖੇਡਾਂ ਜਿੱਥੇ ਪ੍ਰਫੁੱਲਤ ਹੁੰਦੀਆਂ ਤਾਂ ਇੱਕ ਸਮਾਜ ਦੇ ਵਿੱਚ ਵਧੀਆ ਨਵਾਂ ਤੇ ਨਵੇਕਲਾ ਸਨੇਹਾ ਜਾਂਦਾ ਹੈ ਕਿ ਸਾਨੂੰ ਹਰ ਬੁਰੀਆਂ ਆਲਮਤਾਂ ਤੋਂ ਬਚ ਕੇ ਖੇਡਾਂ ਦੇ ਨਾਲ ਜੁੜਨਾ ਚਾਹੀਦਾ ਹੈ ਸਰਕਾਰ ਕੀ ਪ੍ਰਾਲੇ ਕਰ ਰਹੀ ਹੈ ਖੇਡਾਂ ਲੈ ਕੇ ਸਰਕਾਰ ਦਾ ਸਭ ਤੋਂ ਮਾਸਟਰ ਜੋ ਇੱਕ ਪ੍ਰੋਗਰਾਮ ਹੈ ਜੋ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਯੋਗ ਅਗਵਾਈ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਸੀ ਉਹ ਹੈਗਾ ਖੇਡਾ ਵਤਨ ਪੰਜਾਬ ਦੀ ਖੇਡਾ ਵਤਨ ਪੰਜਾਬ ਦੀ ਇੱਕ ਐਸਾ ਮਾਸਟਰ ਪ੍ਰੋਗਰਾਮ ਹੈ ਜਿਹਦੇ ਵਿੱਚ ਜਿਹੜੇ ਬੱਚੇ ਨੇ ਉਹਨਾਂ ਦੀ ਪਹਿਲਾਂ ਬਲੌਕ ਪੱਧਰ ਤੇ ਖੇਡਾ ਹੁੰਦੀਆਂ ਨੇ ਫਿਰ ਉਹਨਾਂ ਦੀ ਜਿਲ੍ਹਾ ਪੱਧਰ ਤੇ ਖੇਡਾ ਹੁੰਦੀਆਂ ਫਿਰ ਸੂਬਾ ਪੱਧਰ ਤੇ ਖੇਡਾ ਹੁੰਦੀਆਂ ਫਿਰ ਨੈਸ਼ਨਲ ਪੱਧਰ ਤੇ ਜਾਂਦੇ ਨੇ ਉਹ ਫਿਰ ਇੰਟਰਨੈਸ਼ਨਲ ਖੇਡਣ ਜਾਂਦੇ ਨੇ ਜਿਹੜੇ ਬੱਚੇ ਕਿਸੇ ਵੀ ਪੱਧਰ ਦੇ ਉੱਤੇ ਖੇਡ ਕੇ ਆਣ ਉਹਨਾਂ ਨੂੰ ਨਗਦ ਦਾ ਨਾਮ ਦੇਣਾ ਉਹਨਾਂ ਨੂੰ ਹਰ ਤਰ੍ਹਾਂ ਦੀ ਉਸ ਖੇਡ ਦੇ ਪ੍ਰਤੀ ਜੋ ਜ਼ਰੂਰਤਮੰਦ ਜੋ ਚੀਜ਼ ਆ ਜਿਵੇਂ ਕੋਈ ਕਿਟ ਹੈ ਉਹ ਪ੍ਰੋਵਾਈਡ ਕਰਨੀ ਇਸ ਤੋਂ ਇਲਾਵਾ ਉਹਨਾਂ ਨੂੰ ਉਸ ਖੇਡ ਦੇ ਸਬੰਧ ਦੇ ਵਿੱਚ ਕੋਚਸ ਪ੍ਰੋਵਾਈਡ ਕਰਨੇ ਉਹਨਾਂ ਨੂੰ ਉਹੀ ਜਿਹਾ ਇਨਫਰਾ ਪ੍ਰੋਵਾਈਡ ਕਰਨਾ ਇਹ ਸਭ ਤੋਂ ਵੱਡੀ ਪ੍ਰਾਥਮਿਕਤਾ ਜੇ ਅੱਜ ਤੱਕ ਕਿਸੇ ਨੇ ਕੀਤੀ ਹੈ ਤਾਂ ਉਹ ਸਰਕਾਰ ਆਮ ਆਦਮੀ ਪਾਰਟੀ ਦੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤੀ ਹੈ ਸੋ ਇਸ ਕਰਕੇ ਖੇਡਾਂ ਦੇ ਪ੍ਰਤੀ ਤਾਂ ਜੋ ਸਾਡੀ ਸਰਕਾਰ ਹੈ ਉਹਦਾ ਵਿਸ਼ੇਸ਼ ਤੌਰ ਤੇ ਧਿਆਨ ਹੈ ਸੋ ਆਉਣ ਵਾਲੇ ਸਮੇਂ ਵਿੱਚ ਤੁਸੀਂ ਦੇਖੋਗੇ ਕਿ ਖੇਡਾਂ ਦੇ ਖੇਤਰ ਦੇ ਵਿੱਚ ਸਾਡੇ ਜਿਹੜੇ ਪੰਜਾਬ ਦੇ ਗੱਬਰੂ ਨੌਜਵਾਨ ਨੇ ਸਾਡੇ ਪੰਜਾਬ ਦੀਆਂ ਧੀਆਂ ਨੇ ਉਹ ਨਾ ਸਿਰਫ ਪੰਜਾਬ ਦਾ ਆਉਣ ਵਾਲੇ ਸਮੇਂ ਵਿੱਚ ਹੋਰ ਨਾਮ ਰੌਸ਼ਨ ਕਰਨੀਆਂ ਪਹਿਲਾਂ ਵੀ ਕਰਦੀਆਂ ਕਰਦੇ ਨੇ ਹੋਰ ਵੀ ਨਾਮ ਰੌਸ਼ਨ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਖੇਡਾਂ ਦੇ ਵਿੱਚ ਵੱਡੀਆਂ ਮੱਲਾ ਮਾਰਨਗੇ ਸਰ ਅਮਰਿੱਤ ਸਰ ਤੇ ਫਗਵਾੜਾ ਮਾਈਨਸ ਰਿਆ ਮਾਨਵੀ ਪਾਰਟੀ ਨੂੰ ਕਿਵੇਂ ਦੇਖਦੇ ਨਹੀਂ ਅੱਜ ਦਾ ਜਿਹੜਾ ਅੱਜ ਦੀ ਜੇ ਮੈਂ ਸਿਰਫ ਇਹ ਟੂਰਨਾਮੈਂਟ ਦੇ ਲਈ ਧਲੇਵਾਲ ਸਾਹਿਬ ਸੇ ਇੱਕ ਹੀ ਗੱਲ ਇਹ ਅੱਜ ਓਨਲੀ ਓਨਲੀ ਫਾਰ ਦ ਟੂਰਨਾਮੈਂਟ ਧੰਨਵਾਦ ਕਿ ਕਹਾਂਗੇ ਕਿ ਡੱਬੇ ਦੇ ਸਟੇਡੀਅਮ ਹੈ ਉਹ ਥੋੜਾ ਜਿਹਾ ਨਮੀਨ ਕਰਨ ਹੋਇਆ ਉਹਦਾ ਬਾਕੀ ਉਹਦਾ ਰਹਿੰਦਾ ਕਦ ਤੱਕ ਪੂਰਾ ਹੋ ਜਾਏਗਾ ਜੀ ਜਿਹੜਾ ਜੇ ਇਸ ਬਾਰੇ ਤੁਹਾਨੂੰ ਮੇਰੇ ਤੋਂ ਜ਼ਿਆਦਾ ਬਿਹਤਰ ਐਮਐਲਏ ਸਾਹਿਬ ਦੱਸ ਸਕਦੇ ਨੇ ਜੇ ਕੋਈ ਇਹਨਾਂ ਨੂੰ ਲੱਗਦਾ ਹੈ ਮੇਰੀ ਇਹਦੇ ਵਿੱਚ ਕਿਸੇ ਕਿਸਮ ਦੀ ਸਪੋਰਟ ਦੀ ਜ਼ਰੂਰਤ ਹੈ ਤਾਂ ਆਮ ਆਲਵੇਜ਼ ਰੈਡੀ ਫॉर दैट ਸਰ ਟਫ ਗਰਾਉਂਡ ਵੀ ਮੰਗਾ ਜਿਹੜੀ ਬੀਐਸ ਬੈਂਸ ਲਿਬਰਲਜ਼ ਵਰ ਲੋਬ ਲਗਾਤਾਰ ਪਿਛਲੇ 20 ਸਾਲਾਂ ਤੋਂ ਕੀਤੀ ਜਾ ਰਹੀ ਹੈ ਹਾਂਜੀ ਸੈਂਟਰ ਦੇ ਸਪੋਰਟਸ ਮੰਤਰੀ ਤੱਕ ਕਰਿਆ ਉਹਨਾਂ ਨੂੰ ਯੈਸ ਕਰਕੇ ਪਰ ਹਾਲ ਤੱਕ ਕਿਸੇ ਨੇ ਦਿੱਤਾ ਨਹੀਂ ਮੈਂ ਸਾਡੇ ਨਾਲ ਸਤਕਾਰਯੋਗ ਐਮਐਲਏ ਸਾਹਿਬ ਖੜੇ ਨੇ ਇਹਨਾਂ ਨੇ ਮੇਰੇ ਨਾਲ ਵੀ ਕਰ ਕੀਤਾ ਮੈਂ ਜਰੂਰ ਚਾਹੂੰਗਾ ਕਿ ਸਾਡੇ ਜੋ ਸਪੋਰਟਸ ਮਿਨਿਸਟਰ ਨੇ ਉਹਨਾਂ ਦੇ ਨਾਲ ਐਮਐਲਏ ਸਾਹਿਬ ਗੱਲ ਕਰਨ ਤੇ ਜਿੱਥੇ ਮੇਰੀ ਜ਼ਰੂਰਤ ਹੋਊਗੀ ਮੈਂ ਪੂਰਾ ਇਹਨਾਂ ਦੇ ਨਾਲ ਮੋਢਾ ਨਾ ਮੋਢਾ ਲਾ ਕੇ ਇਸ ਚੀਜ਼ ਨੂੰ ਕਹੂੰਗਾ ਔਰ ਅਸੀਂ ਕੋਸ਼ਿਸ਼ ਕਰਾਂਗੇ ਬਹੁਤ ਜਲਦੀ ਅਸੀਂ ਇਹਦੇ ਲਈ ਕੁਝ ਕਰ ਸਕੀਏ ਥੈਂਕ ਯੂ ਇਹ ਸੱਦ ਰੱਖਿਓ ਜੀ 47ਵਾਂ ਜੀਐਸ ਸਿਕੰਦਰ ਬੈਂਸ 올 ਇੰਡੀਆ ਹਾਕੀ ਟੂਰਨਾਮੈਂਟ ਜਿਹੜਾ ਨਾਭਾ ਦੇ ਵਿੱਚ ਹੁੰਦਾ ਪਰਬਤ ਵਿਲੱਖਣਪੁਰੇ ਹਿੰਦੁਸਤਾਨ ਦੇ ਵਿੱਚ ਇੱਕ ਨਵੇਕਲਾ ਟੂਰਨਾਮੈਂਟ ਹੈ ਜਿਤੇ ਅੰਤਰਰਾਸ਼ਟਰੀ ਪੱਧਰ ਦੇ 올림픽 ਦੇ ਖਿਡਾਰੀ ਵੀ ਪਾਰਟਿਸਿਪੇਟ ਕਰਦੇ ਔਰ ਇਹਦੀਆਂ ਜਿਹੜੀਆਂ ਗਾਈਡਲਾਈਨਸ ਨੇ 올림픽 ਦੇ ਮੁਤਾਬਕ ਨੇ ਪਰ ਇੱਥੇ ਬੈਂਸ ਸਾਹਿਬ ਇਹਨਾਂ ਦੀ ਪੂਰੀ ਟੀਮ ਜਿਹੜੀ ਹੈ ਸਾਰੀ ਪਿਛਲੇ ਲੰਮੇ ਸਮੇਂ ਤੋਂ ਇਹ ਕੰਮ ਕਰ ਰਹੀ ਹੈ ਤੇ ਅੱਜ ਫਾਈਨਲ ਮੁਕਾਬਲਾ ਸੀਗਾ ਜੀ 16 ਤਰੀਕ ਨੂੰ ਇਹਦਾ ਉਦਘਾਟਨ ਮੈਂ ਕੀਤਾ ਸੀਗਾ ਇਹਦੇ ਦਰਮਿਆਨ ਹਰਪਾਲ ਚੀਮਾ ਜੀ ਵੀ ਆਏ ਸੀ ਕਿ ਸਾਡੇ ਵਿੱਤ ਮੰਤਰੀ ਔਰ ਅੱਜ 22 ਤਰੀਕ ਫਾਈਨਲ ਮੁਕਾਬਲੇ ਦੇ ਵਿੱਚ ਸਾਡੇ ਪੰਚਾਇਤ ਮੰਤਰੀ ਤਨਜੀਤ ਸੌਂਸ ਸਾਹਿਬ ਖਾਸ ਤੌਰ ਤੇ ਪੰਜਾਬ ਸਰਕਾਰ ਆਉਂਚੇ ਨੇ ਮੈਨਾਂ ਨੂੰ ਜੀ ਆਇਆਂ ਕਹਣਾ ਜੀ। ਔਰ ਇਹ ਜਿਹੜਾ ਟੂਰਨਾਮੈਂਟ ਹੈ ਦੇ ਵਿੱਚ ਮੈਂ ਜਿਹੜਾ ਪਹਿਲਾ ਨਾਮ ਹੈ ਜੀ 1 ਲੱਖ ਰੁਪਏ ਦਾ ਜਿਵੇਂ ਅੱਜ ਪੰਜਾਬ ਪੁਲਿਸ ਜੇਤੂ ਰਹੀ ਹੈ ਬੀਐਸਐਫ ਜਿਹੜੀ ਆ ਸੈਕੰਡ ਨਾ ਨਾ ਪ੍ਰੀ ਹੈ ਤਾਂ ਉਹਨਾਂ ਨੂੰ 1 ਲੱਖ ਰੁਪਏ ਆਪਣੀ ਤਨਖਾਹ ਦੇ ਵਿੱਚ ਮੈਂ ਦੇਣ ਦਾ ਵਾਅਦਾ ਕੀਤਾ ਸੀ ਮੈਂ ਚੈੱਕ ਲੈ ਕੇ ਆਂ ਜੀ ਮੈਂ ਇਹਨਾਂ ਨੂੰ ਸਪੁਰਤ ਕਰ ਦੇਣਾ। ਔਰ ਗੈਲਰੀ ਟੈਰਿਫ ਗਰਾਊਂਡ ਦੀ ਹਰਪਾਲ ਚੀਮਾ ਜੀ ਨਾਲ ਵੀ ਡਿਸਕਸ਼ਨ ਹੋਈ ਸੀ ਹੁਣ ਮੰਤਰੀ ਸਾਹਿਬ ਨਾਲ ਵੀ ਵਿਚਾਰ ਵਟਾਂਦਰਾ ਕੀਤਾ ਤੇ ਉਹ ਸਾਡਾ ਤੁਹਾਡੇ ਨਾਲ ਵਾਦਾ ਹੈ ਕਿ ਅਸੀਂ ਬਹੁਤ ਜਲਦੀ ਜਿਹੜਾ ਅੰਤਰਰਾਸ਼ਟਰੀ ਲੈਵਲ ਦਾ ਜਿਹੜਾ ਟੈਰਿਫ ਗਰਾਊਂਡ ਜਿਹੜਾ ਹੈਗਾ ਪੀਪੀ ਪੰਜਾਬ ਪਬਲਿਕ ਸਕੂਲ ਨਾਬਾ ਦੇ ਵਿੱਚ ਅਸੀਂ ਬਹੁਤ ਜਲਦੀ ਇਹਦਾ ਮੁੱਖ ਮੰਤਰੀ ਪੰਜਾਬ ਸਰਦਾਰ ਪੁਖਤ ਮਾਨ ਜੀ ਨਾਲ ਗੱਲਬਾਤ ਕਰਕੇ ਇਹਦਾ ਅਸੀਂ ਰੰਮ ਕਰਾਂਗੇ ਔਰ ਇਹਦੇ ਵਿੱਚ 10 ਲੱਖ ਰੁਪਏ ਹਰਪਾਲ ਚੀਮਾ ਜੀ ਆਪਣੇ ਕਿਉਂਕਿ ਉਹ ਖਜ਼ਾਨਾ ਮੰਤਰੀ ਨੇ ਪੰਜਾਬ ਦੇ ਉਹ ਵੀ ਇੱਥੇ ਜਿਹੜਾ ਜੀ ਸੰਸਥਾ ਨੂੰ ਦੇ ਕੇ ਗਏ ਨੇ ਸੋ ਬਹੁਤ ਬਹੁਤ ਮੁਬਾਰਕਬਾਦ ਬਹੁਤ ਹੀ ਨਵੀਂਕਲੀ ਕਿਸਮ ਦਾ ਟੂਰਨਾਮੈਂਟ ਔਰ ਬੜੀ ਸਿੱਦਤ ਨਾਲ ਬੜੇ ਲੰਮੇ ਸਮੇਂ ਤੋਂ ਪੰਜਾਬ ਦਾ ਇੱਕੋ ਇੱਕ ਟੂਰਨਾਮੈਂਟ ਹੈ ਹਿੰਦੁਸਤਾਨ ਦਾ ਇੱਕੋ ਟੂਰਨਾਮੈਂਟ ਹੈ ਜਿਹੜਾ ਇਹਨੇ ਲੰਮੇ ਸਮੇਂ ਤੋਂ ਲਗਾਤਾਰ ਕਰਵਾਇਆ ਜਾ ਰਿਹਾ ਸਿਰਫ ਕਰੋਨਾ ਦੇ ਵਿੱਚ ਦੋ ਸਾਲ ਨਹੀਂ ਹੋਇਆ ਬਾਕੀ ਲਗਾਤਾਰ ਹੀ ਕਰਵਾਇਆ ਜਾ ਰਿਹਾ ਔਰ ਹਿੰਦੁਸਤਾਨ ਦੀ ਕੋਈ ਅਸੀ ਸਟੇਟ ਨਹੀਂ ਹੈ ਕਿਸੇ ਵੀ ਸਟੇਟ ਦਾ ਨਾਮ ਲੈ ਲਓ ਹਰ ਇੱਕ ਸਟੇਟ ਦਾ ਪਲੇਅਰ ਜਿਹੜਾ ਹੈ ਉਹ ਆ ਕੇ ਇੱਥੇ ਖੇਡਦਾ ਸਟਾਰਟਿੰਗ ਦੇ ਵਿੱਚ ਤਾਂ ਪਾਕਿਸਤਾਨ ਬੰਗਲਾਦੇਸ਼ ਦੀਆਂ ਟੀਮਾਂ ਵੀ ਇੱਥੇ ਆ ਕੇ ਖੇਡਦੀਆਂ ਰਹੀਆਂ ਨੇ ਉਹ ਗੱਲ ਵੱਖਰੀ ਹੈ ਕਿ ਫਲਾਤ ਕੁਛ ਇਸ ਤਰ੍ਹਾਂ ਦੇ ਬਣੇ ਹੁਣ ਉਹ ਮੌਕਾ ਨਹੀਂ ਬਣ ਸਕਿਆ ਦੁਬਾਰਾ ਪਰ ਇਹ ਅਗਰ ਲੈਵਲ ਦੀ ਗੱਲ ਕਰੀਏ ਤਾਂ ਇੱਥੋਂ ਬਹੁਤ ਸਾਰੇ ਖਿਡਾਰੀ ਪ੍ਰਗਟ ਸਿੰਘ ਜਿਹੜੇ ਹੁਣ ਪੰਜਾਬ ਵਿਧਾਨ ਸਭਾ ਚ ਐਮ ਐਲ ਏ ਵੀ ਨੇ ਉਹ ਵੀ ਇਸ ਗਰਾਊਂਡ ਤੇ ਖੇਡ ਕੇ ਗਏ ਨੇ ਬਹੁਤ ਸਾਰੇ ਪਲੇਅਰ ਨੇ ਆਪਣਾ ਬਹੁਤ ਵੱਡਾ ਨਾਂ ਜਿਹੜਾ ਉਹ ਚਮਕਾਇਆ ਇੱਥੋਂ ਔਰ ਇਹ ਲੱਕੀ ਗਰਾਊਂਡ ਹੈ ਜਿਹੜਾ ਇਸ ਗਰਾਊਂਡ ਤੇ ਖੇਡ ਕੇ ਜਾਂਦਾ ਅੰਤਰਰਾਸ਼ਟਰੀ ਪੱਧਰ ਤੇ ਨਾਂ ਚਮਕਾਉਂਦਾ ਜੀ ਆਪਣੇ ਦੇਸ਼ ਦਾ ਪੰਜਾਬ ਦਾ ਮਾਨ ਸਾਹਿਬ ਨਾਬੇ ਵਾਲਾ ਕੋਲ ਇੱਕੋ ਹੀ ਗਰਾਊਂਡ ਹੈ ਕਾਲਜ ਬਣਾਉਣਾ ਪਰ ਉੱਤੇ ਥੋੜਾ ਜਿਆ ਨਵੀਨੀਕਰਨ ਹੋਇਆ ਬਾਕੀ ਰਹਿੰਦਾ ਨਹੀਂ ਉਹ ਦੀ ਅਸੀਂ ਆਲਰੇਡੀ ਇੱਕ ਪ੍ਰਪੋਜ਼ਲ ਬਣਾ ਕੇ ਨਾ ਜੀ ਹਾਈ ਟੈਕ ਪ੍ਰਪੋਜ਼ਲ ਬਣਾ ਕੇ ਅਸੀਂ ਭੇਜੀ ਹੈ ਕਿਉਂਕਿ ਜਿਵੇਂ ਮੁੱਖ ਮੰਤਰੀ ਪ ਨੇ ਰਬਦਮਨ ਕੋਲ ਦਾ ਸਰਕਾਰੀ ਗਰਾਊਂਡ ਜਿਹਨੂੰ ਆਪਾਂ ਕਹਿੰਦੇ ਆ ਬਹੁਤ ਮਸ਼ਹੂਰ ਹੈ ਜੀ ਬਹੁਤ ਵੱਡੇ ਵੱਡੇ ਟੂਰਨਾਮੈਂਟ ਹੁੰਦੇ ਨੇ ਸੱਭਿਆਚਾਰਕ ਪ੍ਰੋਗਰਾਮ ਵੀ ਹੁੰਦੇ ਨੇ ਉਹਨਾਂ ਅਸੀਂ ਹਾਈ ਟੈਕ ਕਰਨ ਜਾ ਰਹੇ ਹਾਂ ਔਰ ਬਹੁਤ ਜਲਦੀ ਤੁਸੀਂ ਉਹਦਾ ਇੱਕ ਨਵੇਂ ਕਲਾ ਰੂਪ ਦੇਖੋਗੇ ਜਿਹੜਾ ਬਿਲਕੁਲ ਹਰ ਸਹੂਲਤਾਂ ਦੇ ਨਾਲ ਲੈਸ ਹੋਏਗਾ ਔਰ ਵੱਡੇ ਵੱਡੇ ਟੂਰਨਾਮੈਂਟ ਉੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ